Hello and welcome guys, ਕਿਵੇਂ? I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ ਆ। ਮੁੰਡੇ ਫਿਰਦੇ ਨੇ ਗੇੜੇ ਕੱਢਦੇ ਸਵੇਰੇ ਸਵੇਰੇ ਘਰੋਂ ਚੱਕ ਲਏ। ਹੁਣ ਕਿੱਥੇ ਜਾਣਾ ਸੋਨੂੰ ਬਾਈ, ਤੁਹਾਨੂੰ ਪਤਾ ਬਾਤ ਤਾਂ।
ਬਾਈ ਨਾ।
ਇੱਕ ਮਿੰਟ, ਇੱਕ ਮਿੰਟ। ਹਾਂ ਸੋਨੂੰ ਬਾਈ, ਦੱਸੋ ਮਾੜਾ ਚਰਨ।
ਬਾਹਰ ਕਿੱਥੇ ਜਾਣਾ ਵੀਰੇ?
ਵਿਹਲੇ ਆ ਬਈ, ਜਾਣਾ ਕਿੱਥੇ ਆ, ਘਰੇ ਚੱਲਿਆ, ਘਰੋਂ ਆਏ ਸੀ ਬਸ।
ਘਰੇ ਜਾਣਾ? ਘਰੇ ਤਾਂ ਜਾਣ ਵਾਲੇ ਹੈ ਨਹੀਂ ਤੁਸੀਂ। ਤਾਂ ਹੀ ਕਹਿੰਦਾ ਮੈਂ, ਘਰੇ ਜਾਣ ਵਾਲੇ ਤਾਂ ਹੈ ਨਹੀਂ ਗੇ ਤੁਸੀਂ।
ਤੇਲ ਮੁੱਕਣਾ।
ਦੇਖਦੇ ਆਂ ਜੇ ਰਾਹ 'ਚ ਅਵਲ ਦੀ ਤਾਂ ਇਹ ਰੁਕਣਗੇ ਯਾਰ, ਹੁਣ ਤੇਲ ਪਵਾ ਕੇ ਆਏ ਆ ਪੈਟਰੋਲ ਪੰਪ ਤੇ। ਦੇਖਦੇ ਆਂ ਗਾਹਾਂ ਕੀ ਬਣਦਾ। ਤਰੋ ਇੱਥੇ ਰੁਕ ਗਏ ਸੀ, ਕਹਿੰਦੇ ਫੋਟੋ ਸ਼ੂਟ ਕਰੋ। ਲੈ ਸਾਡਾ ਫੋਟੋ ਤਾਂ ਐਂ ਕਰਦਾ ਜਿਵੇਂ ਅਖਬਾਰ ਦੇ ਪਹਿਲੇ ਪੇਜਾਂ ਤੇ ਇਹਨਾਂ ਦੀ ਓ ਲੱਗਣੀ ਹੁੰਦੀ ਆ। ਅਸੀਂ
ਬਾਈ ਨਵੇਂ ਕੱਪੜੇ ਲੈ ਕੇ ਆਇਆ ਕਹਿੰਦਾ ਮੇਰੀ ਫੋਟੋ ਕਰੋ।
ਹੈ ਅਖਬਾਰ ਦੇ ਪਹਿਲੇ ਪੇਜ ਤੇ ਥੋੜੀ ਲੱਗਣੀ ਆ ਓਏ।
ਬਾਈ ਨਵੇਂ ਕੱਪੜੇ ਲੈ ਕੇ ਆਇਆ। ਕਹਿੰਦਾ ਬਰਬਰੀ ਲੋਕ ਤਾਂ ਬਰਗਰੀ ਕਹਿੰਦਾ ਇਹ ਨਵਾਂ ਬੰਦਾ
ਖਿੱਚ ਦਿੰਦੇ ਆ ਯਾਰ।
ਬਰਗਰੀ ਦੇ ਲੈ ਕੇ ਆਏ।
ਬਰਕਰੀ ਦੇ
ਖੜੀ ਸੁਣੋ, ਖੜੀ ਖੜੀ।
ਵਧੀਆ।
ਚਲੋ ਉਹੀ ਗੱਲਾਂ, ਖੜ ਜਾ, ਮੈਂ ਫੋਟੋ ਖਿੱਚ ਕੇ ਮਿਲਦਾ ਤੁਹਾਨੂੰ ਇਹਨਾਂ ਦੀ।
ਹੈ।
ਇਹ ਅਖਬਾਰ ਦੇ ਪਹਿਲੇ ਪੇਜ ਤੇ ਤੁਹਾਡੀ ਲੱਗਣੀ ਆ। ਹੈ ਦੱਸਿਓ ਮਾੜਾ ਜਿਹਾ।
ਚੱਲ ਚੱਲ ਚੱਲੀ, ਆਰਡਰ ਜਾ, ਆਰਡਰ ਜਾ।
ਕਰਦੇ ਬਾਈ ਸੋਨੂ ਸਰਵਿਸ ਸਟੇਸ਼ਨ ਆ ਬਾਈ। ਆ ਮਿੱਟੀ ਤਾਂ ਉਵੇਂ ਲੱਗੀ ਪਈ ਆ ਯਾਰ, ਦੀ ਗੱਲ ਆ ਕੋਈ? ਲੈ ਕਾਹਦਾ ਮੁੰਡਰਿਆਂ ਦਾ ਉੱਤਾ ਤੁਸੀਂ? ਹੈਲੋ ਹੈਲੋ
ਆਏ ਬਈ ਇਹਨੇ ਤੋਂ ਡਿੱਗ ਤੇ ਬੰਦਾ ਰੱਖਣਾ ਜੀ।
ਲੈ ਯਾਰ, ਇੱਥੇ ਮਿੱਟੀ ਲੱਗੀ ਪਈ ਆ ਬਾਈ, ਗੱਲ ਆ ਕੋਈ?
ਪੈ ਐਵੇਂ ਖਰਾਬ ਕੀਤੇ ਯਾਰ, ਮੈਂ ਚਲਾਉਣਾ।
ਹੁੰਦੇ ਅੱਜ
ਉਹ ਗਾਹਾਂ ਚੱਲੋ ਬਾਈ।
ਉਹ ਚੱਲਦੇ ਆ ਘਰੇ, ਮੈਂ ਪੱਗ ਪੁੱਗ ਬੰਨਣੀ ਆ, ਜਾਣਾ ਮੈਂ।
ਹੈਲੋ। ਉਹ ਯਾਰ ਬਣ ਲਈ।
ਉਹ ਜਾਣਾ ਫਿਰ ਮੈਂ।
ਜਾਵੜੀ।
ਜ਼ਰੂਰੀ ਆ। ਰੀਲ ਸੋਹਣੀ ਬਣੀ ਹੁੰਦੀ।
ਬੈਠੋ ਬਾਈ, ਗਾਹਾਂ ਚੱਲੋ।
ਚੱਲਦੇ ਆ, शाम को आएंगे, फोटो खींचेंगे।
ਲੈ ਬਾਈ।
ਆਹ ਫੋਟੋ ਸੋਹਣੀ ਹੈ ਤੁਹਾਨੂੰ ਭੇਜੀ। ਹੱਸਦੇ ਹੀ ਰਹਿਣੇ
ਇਹ ਬਾਈ ਤੈਨੂੰ ਕਿੱਥੋਂ ਮਿਲ ਗਈਆਂ ਬਾਕੀ ਬੰਦਿਆਂ ਨੂੰ?
ਕੀ ਬਈ?
ਰੀਲਾਂ ਕਿੱਥੇ ਜਾ ਕੇ ਮਿਲ ਗਈਆਂ?
ਇਹ ਸਾਡੇ ਵੇ ਇੰਸਟਾਗ੍ਰਾਮ ਵਾਲੇ ਨੂੰ ਫੋਲੋ ਕਰੋ ਬਾਈ ਜਰੂਰ।
ਆਈਡੀ ਦੱਸੋ ਬਾਈ ਜੀ।
ਕੰਜਲ_ਅਮਨ ਆ ਬਾਈ।
ਲੈ।
ਇਹਦੀ ਹੈਗੀ ਆ ਸੋਨੂ_ਖਾਲਸਾ, ਉਹਦੀ ਹੈਗਾ ਗਿੱਲ_ਇੰਦਰ।
ਨਹੀਂ ਬਾਈ, ਗਿੱਲ ਅੰਦਰ ਅੰਡਰਸਕੋਰ ਉਹ ਇੱਕ।
ਬਸ ਠੀਕ ਆ, ਸਾਰੇ ਜਣੇ ਫੋਲੋ ਕਰੋ।
ਤੇ ਇੱਕ ਹੈਗੀ ਆ ਗਈ I am Gill.
ਗੱਲ ਹਾਂ, ਹੁਣ ਇੱਕ ਦੀ ਹੋਰ ਦੱਸ ਦੋ।
ਆਈ ਆ ਮਗਰ। ਹੈਗਾ ਸਾਡੇ ਬਾਬੇ ਪਿੰਡ ਵਾਲੇ ਬਾਬੇ ਸੂਰਤੇ ਤੇ ਇਹਨੂੰ
SBSSJ Carlsen ਬਾਈ, ਉਹ ਆਈਡੀ ਸਾਰੇ ਜਣੇ ਜਾ ਕੇ ਜ਼ਰੂਰ ਫੋਲੋ ਕਰਿਓ।
ਆ ਇਹ ਦਿਖਾ ਦੇ ਮੜੀ ਆਈਡੀ।
ਐ ਨਹੀਂ ਦਿਖਾ ਦੇ।
ਹਾਂ, ਦਿਖਾਈ ਦੇ।
ਆ ਗੁਰਦਰ ਵਾਲੀ ਆਈਡੀ।
ਦੂਜੀ ਉਹ ਕੱਢ, ਖੋਲੀ ਕੱਢ। ਆ ਬਾਈ, ਸਾਰੇ ਜਣੇ ਆਹ ਆਈਡੀ ਜ਼ਰੂਰ ਫੋਲੋ ਕਰ ਲਿਓ।
ਦੰਦ ਦੰਦ ਹੀ
ਤੇ ਬਾਈ ਰੀਲਾਂ ਤੁਹਾਨੂੰ ਮਿਲਣਗੀਆਂ ਵਧੀਆ ਵਧੀਆ।
ਉਹ ਬਈ ਮੁੰਡਿਓ, ਆ ਫੇਰ ਇੱਥੇ ਫੋਟੋਆਂ ਖਿਚਾਉਣ ਆ ਗਏ। ਲੈ ਕਹਿੰਦਾ ਸੋਨਮ ਬਾਜਵਾ ਨਾਲ ਕਲੈਬ ਕਰਨੀ ਆ। ਜੀ ਖਾਨ ਨੂੰ ਪਤਾ ਲੱਗ ਗਿਆ ਬਈ, ਦੇਖੀ ਫਿਰ ਬਾਈ ਨਾਲ ਉਹਦੀ ਬਾਈ ਨੇ ਸੰਪਰਕ ਕਰ ਲੈਣਾ। ਆ ਸਾਡਾ ਕੈਮਰਾਮੈਨ ਹਰਿੰਦਰ ਸਿੰਘ ਉਹ ਚੈਂਪੀਅਨ, ਖੇਤਾਂ 'ਚ ਵੜ ਵੜ ਫੋਟੋਆਂ ਖਿੱਚਦਾ।
ਪਰੇ ਹੋ।
ਮੁੱਲ ਪਾਉਂਦਾ ਕਿ ਨਹੀਂ ਪਾਉਂਦਾ ਮੁੰਡੇ?
ਗੱਲੋਂ ਕਹਿੰਦੇ
ਚੈਂਪੀਅਨ ਕੇ ਗੱਲੋਂ ਕਹਿੰਦੇ ਆ।
ਸੁੱਤੇ ਪਏ ਨੂੰ ਬਈ ਠਾ ਕੇ ਲੈ ਕੇ ਆਏ ਆ। ਆਹ ਦੇਖੋ, ਸਹੀ ਆ ਨਾ ਬਾਈ?
ਆ ਫੋਟੋਆਂ ਦੇ ਨੀਂਦ ਖਰਾਬ ਕਰ।
ਕਰੇਗਾ ਵੀ ਸੋਨਮ ਬਾਜਵਾ ਨਾਲ ਕਲੈਬ?
ਉਹ ਦਰਖਤ ਥੱਲੇ ਖੜ।
ਕਰ ਦਾਂਗੇ।
ਬਸ ਠੀਕ ਆ।
ਲੋ ਮਿੱਤਰੋ, ਫੋਟਾ ਫੂਟਾ ਖਿੱਚ ਕੇ ਆ ਗਏ ਨੇ ਮੁੰਡੇ, ਤੁਰ ਪਏ ਨੇ।
ਓਏ ਆ ਦਿਖਾਈ ਆ ਆ।
ਹੁਣ ਬਾਈ ਜੀ ਕੀ ਬਣ ਰਿਹਾ? ਓਏ ਮੇਰੀ ਗੱਲ ਹੁਣ ਰੈਕੋਰਡ ਕਦੋਂ ਦੇਣਾ?
ਹਾਂ ਬਾਈ, ਰੈਕੋਰਡ
ਬਾਹੂ ਲਾ ਦੋ ਗੱਡੀ ਯਾਰ, ਇੱਥੇ ਖੜੀ ਹੁੰਦੀ ਆ, ਪਤਾ ਨਹੀਂ ਚੱਕਰ। ਕੱਲ ਵੀ ਇੱਥੇ ਖੜੀ।
ਆ ਸੋਨੂੰ ਮੈਨੂੰ ਫੋਟੋ ਭੇਜੀ ਐਡਿਟ ਕਰਕੇ।
ਭੇਜ ਦਿੰਦੇ।
ਓਏ ਝੋਪੜੀ 'ਚ ਬੈਠੋ, ਓਏ ਝੋਪੜੀ 'ਚ ਬੈਠੋ।
ਦਿੱਤੀ ਆ ਹੈ। ਲੈ ਝੌਂਪੜੀ ਨੂੰ ਮੈਂ ਦੀ ਓਏ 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 ਓਏ,
ਉਹ ਗਾਲ
ਓਏ ਗਾਲ ਕੱਢ ਰਿਹਾ ਹੈਗਾ,
ਕੱਟ ਦੀ ਇੱਥੋਂ ਮਾੜਾ ਜਿਹਾ ਬਾਈ ਓਏ ਕੱਟ ਦੀ
ਕੱਟਣੀ ਗਾਲ ਲੱਗਿਆ। ਅਸੀਂ ਸਾਫ ਸੁੱਧ ਵਲੋਗ ਪਾਉਂਦੇ ਹਾਂ, ਗੱਲ ਕੀ ਆ ਤੇਰੀ?
ਮੀਨਾ ਨਾ ਲੱਗੀ ਮਰੂ।
ਭੋਲਾ ਵੀਰਾ ਟੱਕਰ ਗਿਆ, ਗੋਹਾ ਲਾ ਕੇ ਜਾਂਦਾ। ਭੋਲੇ ਨਾ ਨਾ ਵਿਆਹ।
ਆ ਦੇ ਲੈ ਬਈ ਲੱਛਣ ਮੁੰਡੇ ਦੇ।
ਓਏ ਲੰਘਣ ਦੇ ਦੇ ਸਾਨੂੰ।
ਆ ਦੇ ਲੈ।
ਲੈ ਜੱਬੜ ਵਰਤਣਾ ਜੰਮੀ ਇਹਦੀ ਇੰਨੀ ਚੰਗੀ।
ਸਹੀ ਗੱਲ ਆ ਬਈ, ਕਿਸੇ ਨੇ ਸੱਚੀ ਆ।
ਭੋਲੇ ਵੀਰੇ
ਓਏ
ਆ ਦੇਖ ਚੱਲ ਵੀ ਬਸ ਬਸ ਹੋ ਗਏ।
ਸੈਂਟਰ ਦਾ ਦੇ ਦੇ
ਉਹ ਕਹਿੰਦਾ ਘਰੇ ਛੱਡ ਗਿਆ, ਉਹ ਕਹਿੰਦਾ ਇੱਥੇ ਉਤਰ।
ਓਏ, ਸੈਂਟਰ ਦਾ ਦੇ ਦੇ ਮਾੜਾ ਜਿਹਾ।
ਸੈਂਟ ਵਾਲੀ ਇਹੋ ਜਿਹੀ ਕਿਹੜੀ ਲੈ ਆਇਆ ਤੁਸੀਂ?
ਲੈ ਨਾ ਕਿਹੜੀ ਸੋਨੂੰ ਮਾਰੀ ਕੋਲੇ ਜਾਣਾ।
ਇਹ ਲੈ
ਤੁਸੀਂ ਮੇਰੇ ਚਿੱਤੜ ਕਟਾ ਦੇਈ
ਖਾਲੀ ਯਾਰ, ਮੈਂ ਤੇਰੇ ਪੈਸੇ ਗੂਗਲ ਪੇ ਕਰ ਦੂੰ ਹੁਣੀ ਖਾਲੀ
ਹੁਣੀ ਕਰ 500 ਬਰਿੰਗ
ਓਏ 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 ਖੰਭੇ 'ਚ ਨਾ ਮਾਰਨਾ।
ਦੇਈ ਸੋਨੀ।
ਚੰਗਾ ਸੋਨੂੰ ਵੀਰੇ, ਲਓ ਤੁਹਾਡਾ ਫੋਨ
ਰੇਟ ਵੱਧ ਗਿਆ। ਜਿਸ ਹਿਸਾਬ ਨਾਲ ਆਪਾਂ ਵਰਤ ਲਿਆ ਉਹਦਾ ਫਿਰ ਵਿਚਾਰਾ ਸਹੀ
ਉਮੀ ਪਿਆ ਉਹਨਾਂ ਇਹਦੇ, ਮੈਂ ਲਿਆ ਕੇ ਹੁਣੀ ਲਿਆ ਕੇ ਦਿਖਾਉਣਾ, ਖੜ ਜਾਂਦੇ।
ਲੈ ਗਿਆ, ਲੈ ਗਿਆ।
ਲੈ ਅੰਦਰ ਹੀ ਚੱਲ।
ਡਿਬੇਟ ਚੱਲ ਵੀ ਇੱਥੇ ਲੈ ਕੇ ਖੜ ਜਾ ਯਾਰ, ਮੈਂ ਵਲੌਗ ਬਣਾਉਣਾ, ਮੈਂ ਵਲੌਗ ਬਣਾਉਣਾ।
ਉਹ ਇਦਾਂ ਕਿੱਦਾਂ ਕਿੱਦਾਂ ਤੂੰ ਮੈਨੂੰ
ਸੈਂਟਾ ਪਿੱਛੇ ਡਿਬੇਟ ਚੱਲਦੀ ਇੱਧਰ।
ਓਏ ਸੈਂਟਰ ਨਹੀਂ ਹੈਗਾ ਬਈ, ਉਹ ਇੱਤਰ ਆ, ਮਹਿੰਗਾ ਹਾਂ ਮਹਿੰਗਾ, ਤੈਨੂੰ ਕੀ ਪਤਾ ਯਾਰ।
ਇਤਰਾ ਇਤਰਾ ਸਾਨੂੰ ਕਿਤੇ ਪਤਾ ਨਹੀਂ ਨਾ, ਸਾਨੂੰ ਕਿਤੇ ਪਤਾ ਨਹੀਂ, ਅਸੀਂ ਉਹੀ ਤਰ੍ਹਾਂ ਕਰਦੇ ਹਾਂ।
ਨੀਂਦ ਤੇ ਫਿਰਦੇ ਨੇ
0392 ਕਿਹਨੇ ਲਿਆ ਸੀ ਉਹ? ਤੇਰੇ ਦਾਦੇ ਨੇ ਕਿ ਤੇਰੇ ਡੈਡੀ ਨੇ ਮੋਟਰਸਾਈਕਲ?
ਡੈਡੀ ਨੇ।
ਡੈਡੀ ਨੇ ਲਿਆ ਸੀ ਬਈ। ਫਿਰ ਤੂੰ ਕਾਹਤੋਂ ਚੱਕੀ ਫਿਰਦਾ
ਲੈ ਮੁੰਡਾ ਮੈਂ ਡੈਡੀ ਆ। ਆਹ ਲੈ ਆਇਆ ਬਈ, ਇਹ ਆਉਣਾ ਭਾਈ।
ਬਈ? ਅਸੀਂ ਤਾਂ ਪਾਵਾਂਗੇ ਬਈ, ਅਸੀਂ ਤਾਂ ਪਾਵਾਂਗੇ।
ਆਹ ਦੇਖੀ ਛੜੇ ਆਇਆ ਵਾ।
ਦੇਖੀ
ਸਮੈਲ ਬਈ, ਮੈਂ ਤੁਹਾਨੂੰ ਸਮੈਲ ਲੱਗੇ ਦੱਸਦਾ
ਆਹ ਕਿਹੜਾ ਹੈਗਾ? ਡੈਨਵਰ।
ਯਾਰ, ਸਮੈਲ ਤਾਂ ਵਧੀਆ
ਇਹਨਾਂ ਦੀ ਹੋਇਆ ਸੀ, ਇਹਨਾਂ ਨੇ ਕਾਂਡ ਕਰਾਇਆ ਵਧੀਆ ਚੱਕਰ ਚ ਮੇਰਾ।
ਆ।
ਆਹ ਤਾਂ ਡੈਨਵਰ ਆ ਨਹੀਂ, ਇਹਦਾ ਕੋਈ ਤੋੜ ਨਹੀਂ,
ਆ ਦਿਖਾ, ਇਹ ਤਾਂ ਹੀ ਲੈ ਕੇ ਆਈ ਸੀ, ਪਰ ਮੈਂ ਸਮੈਲ ਨਹੀਂ ਲਈ ਇਹਦੀ।
ਹਲੋ
ਇਹਦਾ ਕੋਈ ਤੋੜ ਨਹੀਂ।
ਆਦੇ ਕੀ ਲੱਗ ਪਾਸ ਮਾਰੀ ਵੀ ਉਹ
ਕਿਆ
ਇਹਨੇ ਜਾਣਾ ਪਤਾ ਨਹੀਂ ਕਿੱਥੇ,
ਕਿੱਥੇ ਜਾਣਾ ਮੈਂ? ਲੈ ਫੜ,
ਦੋ
ਜਿਹੜਾ ਮਰਜ਼ੀ ਲੈ ਆ ਯਾਰ ਉਹ।
ਆ ਲੈ ਜਾਓ।
ਵਾਹ ਵਧੀਆ ਯਾਰ, ਐਵੇਂ ਮਹਿੰਗਾ ਵੀ
ਮੋੜ ਜੀ, ਨਹੀਂ ਤਾਂ ਕੱਚ ਬੜੇ ਬਣਗੇ ਤੇਰੇ।
ਆਹ ਵੇਖ ਪੈਕਿੰਗ ਦਿੱਤੀ ਦੇਖੋ।
ਆਹ ਸੇ ਨੇ ਫਸਾਇਆ ਸੀ।
ਚੱਲ ਆ ਚੱਲ ਠੀਕ ਆ, ਮੈਂ ਮੈਨੂੰ ਫੋਨ ਕਰ ਲਈ, ਠੀਕ ਆ।
ਚੰਗਾ ਓਏ, Let's go.
Okay.
Okay, ਇਹਨੂੰ ਘਰੇ ਲਾ ਦੇ ਹੁਣ।
ਇੱਧਰ ਛੋਟੇ ਗੇਟ
ਜਿੱਧਰ ਮਰਜ਼ੀ ਲਾ ਦੇ ਯਾਰ,
ਇੱਥੇ ਸਾਡੇ ਘਰਾਂ ਕੋਲ ਉੱਤਰ ਲਈ।
ਉਧਰ ਹੀ ਲਾ ਦੀ। ਹਾਂ, ਉੱਥੋਂ ਤੁਰ ਕੇ ਆ।
ਆ ਅੱਡੇ ਮੈਂ ਦੋਸਤ ਆ ਬਾਹੂ ਆ ਗਿਆ ਬਾਈ, ਕੀ ਕਹਿੰਦੇ ਹੁੰਦੇ ਆ, Titanic.
ਓ Auto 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 auto, Titanic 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 Titanic.
ਆ ਗੇਟ ਖੋਲਦੀ ਯਾਰ ਮਾੜਾ ਜਿਹਾ।
ਖੋਲ ਦਿੰਦਾ।
ਓਕੇ ਬਾਈ।
ਚਲੋ ਬਈ ਚੱਲੀਏ ਘਰ ਨੂੰ। ਤਰੀਆਂ ਹੈ ਤਰ੍ਹਾਂ ਹੁਣ ਚੱਲੇ ਸੀਗੇ ਰੈਕੋਰਡ ਨੂੰ ਹੀ ਦੇ ਦੇ ਪਿੰਡੋਂ ਮੀਂਹ ਹਟਦੇ ਚਰਾਲੀ ਵਾਲ ਦਾ ਪਹੁੰਚ ਗਏ। ਬਸ ਹੋ ਗਈ ਸਾਡੀ, ਫੁੱਲ ਗਿੱਲੇ ਹੋਏ ਪਏ ਆ, ਜਮਾਂ ਨੱਚੜੇ ਪਏ ਆ। ਸੋਨੂ ਬਾਈ ਕਰਨੀਆਂ ਪਾਰਟੀਆਂ, ਇਹਨੇ ਮੁੰਡੇ ਨੇ ਕਰਨੀ ਸੀਗੀ ਪਾਰਟੀ। ਇਹ ਚੱਲਿਆ, ਤੁਹਾਨੂੰ ਦੱਸਾਂ ਇਹ ਕਿੱਥੇ ਚੱਲਿਆ ਆ, ਪੁੱਛੋ ਨਾ। ਜਮਾਂ ਬਈ ਗਿੱਲੇ ਹੋ ਗਿਆ, ਆਹ ਦੇਖ ਲਓ। ਇੱਥੇ ਵੀ ਆ ਪਾਣੀ ਨੱਚੜੀ ਜਾਂਦਾ। ਇਹ ਤਾਂ ਮੈਂ ਚੰਗੀ ਕਿਸਮ ਤੋਂ ਲਿਫਾਫਾ ਲਾਇਆ ਲਿਆਇਆ ਨਾਲ ਆ ਸੇ ਫੋਨ ਫੰਟ ਗਏ ਸਾਡੇ।
ਉਹ OTP ਭੇਜ ਦੇ, ਬੰਦ ਕਰ ਬਾਬਾ, ਮੀਂਹ ਬਹੁਤ ਪੈ ਗਿਆ।
OTP ਭੇਜਣਾ ਪਊਗਾ ਰੱਬ ਨੂੰ।
ਭੇਜ।
ਆਹ ਦੇ ਵੀਰੇ ਮਾਰ ਲੈਣ ਲੈ ਕੇ ਆਇਆ ਮੈਂ।
ਨਾ ਪਰਮਾ ਲਾ ਗਿਆ।
ਬਾਹਰ ਗਿੱਲਾ ਹੋ ਗਿਆ। ਹਾਂ ਦੇਖਦੇ ਆ ਮਿੱਤਰੋ, ਗਾਹਾਂ ਵੱਧਦੇ ਆ ਕੀ ਬਣਦਾ ਜੁੜਦਾ। ਸੋਹਣੂ ਹਟੂਆ ਤੇ ਕਿ ਨਾ?
ਭੈਣ ਤੋਂ ਪਾਸੂ ਵੀ ਉੱਡ ਗਿਆ।
ਕੀ ਹੋਇਆ ਏ?
ਸ਼ੂਜ਼ ਉੱਡ ਗਿਆ।
ਫਿਊਜ਼ ਉੱਡ ਗਿਆ। ਦਰਾਲੀ ਵਾਲੇ ਦੇ ਅੱਡੇ ਤੇ ਖੜੇ ਆ।
ਬਹੂ ਬਹੁਤ
ਉਹ ਮਿੱਤਰੋ ਲਾਈਟ ਝਮਕੇ ਮਾਰੀ ਜਾਂਦੀ ਆ, ਦੇਖੋ ਦੁਕਾਨ 'ਚ।
ਹਨਾ।
ਉਹ ਦੇਖੋ, ਦੇਖੋ ਦੁਕਾਨ 'ਚ ਲਾਈਟ ਝਮਕੇ ਮਾਰੀ ਜਾਂਦੀ ਆ, ਉਹ ਦੇਖੋ।
ਬਾਬਾ।
ਦੇਖਦੇ ਆ ਕੀ ਬਣਦਾ ਜੁੜਦਾ। ਵੀ ਮਿੱਤਰੋ ਮੁੰਡੇ ਚੱਲਿਆ ਪਾਰਟੀਆਂ ਤੇ ਕਰਨੀ ਆ ਦੁਕਾਨ ਤੇ ਮੈਂ ਕਿਹਾ ਪਾਰਟੀ, ਮੀਂਹ ਪਈ ਗਿਆ, ਖੇਤ ਪਾਰਟੀ ਹੋਣੀ ਨਹੀਂ। ਗੱਡੀ ਵਿੱਚ ਹੁਮਸ ਜੰਮ ਜਾਂਦੀ ਆ।
ਗਾਣੇ ਦਾ ਬਾਲਾ ਭੈਣ ਦੀ ਵਧੀਆ ਚੱਲੀ ਜਾਂਦੀ।
ਓਏ ਆਪੀ ਚੱਲੀ ਆ, ਓਏ ਐੜਾ ਹੀ ਵੀ ਆ। ਗੱਡੀ 'ਚ ਜੰਮ ਜਾਂਦੀ ਆ ਹੁਮਸ, ਮਾਰ ਮਾਰ ਕੱਪੜਾ ਬਸ ਹੋਈ ਪਈ ਆ। ਹਿੰਮਸ ਹਿੰਮਸ ਆ ਵੀਰੇ, ਹਿੰਮਸ।
ਹਾਂ ਸਾਲਾ ਆਇਆ ਹੋਊਗਾ।